ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਨ ਲੱਗਿਆ ਜੀ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ ਸਾਢੇ ਨੌ ਤੇ ਬੱਚੇ ਵੀ ਉੱਠ ਖੜੇ ਸੀ। ਅੱਜ ਬੱਚਿਆਂ ਨੂੰ ਹੈਗੀ ਹੈ ਛੁੱਟੀ ਤੇ ਮੈਂ ਨਹਾ ਕੇ ਹੋ ਗਈ ਸੀ ਰੈਡੀ ਤੇ ਮੈਂ ਜੋਤ ਵੀ ਲਾਤੀ ਤੇ ਨਾਲ ਮੈਂ ਲਾਈ ਹੋਈ ਹੈ ਕੱਪੜੇ ਧੋਣ ਵਾਲੀ ਮਸ਼ੀਨ ਤੇ ਆਪਣੀ ਮਸ਼ੀਨ ਚੱਲ ਰਹੀ ਆ। ਹੁਣ ਇੱਧਰ ਮੈਂ ਆਟਾ ਗੁੰਨ ਕੇ ਹਟੀ ਆਂ ਤੇ ਦੁੱਧ ਗਰਮ ਕਰਕੇ ਹਟੀ ਆਂ। ਆਟਾ ਮੇਰਾ ਗੁੰਨਿਆ ਗਿਆ ਤੇ ਦੁੱਧ ਵੀ ਗਰਮ ਹੋ ਚੁੱਕਿਆ। ਹੁਣ ਮੈਂ ਬਣਾ ਰਹੀ ਹਾਂ ਰੋਟੀ ਤੇ ਇੱਧਰ ਹਜੇ ਭਾਂਡਿਆਂ ਦਾ ਢੇਰ ਮੇਰਾ ਸ਼ੈਂਕ ਭਰਿਆ ਪਿਆ, ਮਾਂਜਣੇ ਨੇ ਹਜੇ, ਕਿਉਂਕਿ ਅੱਜ ਛੁੱਟੀ ਕਰਕੇ ਲੇਟ ਉੱਠੇ ਸੀਗੇ, ਹਜੇ ਕੋਈ ਕੰਮ ਕੀਤਾ ਨਹੀਂ ਹੈਗਾ। ਤੇ ਜੋ ਵੀ ਨੇ ਜਾਣਾ ਅੱਜ ਆਪਦੇ ਫਰੈਂਡ ਦੇ ਘਰੇ ਤੇ ਜੋ ਵੀ ਕਹਿੰਦਾ ਮੰਮਾ ਰੋਟੀ ਬਣਾ ਦਿਓ ਛੇਤੀ, ਕਹਿੰਦਾ ਮੈਂ ਜਾਣਾਗਾ ਤੇ ਇਹਦੇ ਫਰੈਂਡ ਨੇ ਇਹਨੂੰ ਬੁਲਾਇਆਗਾ ਵੀ ਸਾਡੇ ਘਰੇ ਆ ਜੀ। ਠੀਕ ਆ ਠੀਕ ਆ, ਤੂੰ ਵੀ ਚਲੀ ਜਾਈਂ, ਸੋਹਮ ਵੀ ਨਾਲ ਜਾਊਗਾ। ਤੇ ਚਲੋ ਠੀਕ ਹੈ ਜੀ, ਬਣਾ ਲਈਏ ਫਿਰ ਹੁਣ ਰੋਟੀ। ਜੋ ਵੀ ਅੱਜ ਦੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ, ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਬੱਚਿਆਂ ਦੀ ਰੋਟੀ ਬਣ ਕੇ ਤਿਆਰ ਆ ਤੇ ਰਾਤ ਮੈਂ ਬਣਾਈ ਸੀ ਪਿਆਜ਼ਾਂ ਦੀ ਸਬਜ਼ੀ ਦੁੱਧ ਵਾਲੀ ਤੇ ਸੋਹਮ ਖਾ ਰਿਹਾ ਦਹੀਂ ਨਾਲ ਪਰੌਂਠੀ ਤੇ ਜੋ ਵੀ ਖਾ ਰਿਹਾ ਪਿਆਜ਼ਾਂ ਦੀ ਸਬਜ਼ੀ ਦੁੱਧ ਪਾ ਕੇ ਮੈਂ ਬਣਾਈ ਸੀ ਰਾਤ, ਜੋ ਉਹਨੂੰ ਬਹੁਤ ਪਸੰਦ ਆ ਇਹ ਸਬਜ਼ੀ, ਹਨਾ? ਜੋ ਵੀ ਘੈਂਟ ਬਣੀ ਸੀ ਨਾ ਪੂਰੀ, ਤੈਨੂੰ ਪਸੰਦ ਆ? ਸੋਮੂ ਬਿਮਾਰ ਜਿਹਾ ਹੋਇਆ ਪਿਆ, ਨਾਲੇ ਤੈਨੂੰ ਕੋਲਡ ਹੋ ਰਿਹਾ, ਨਾਲੇ ਖੰਘ ਹੋ ਗਈ। ਇਹਨੇ ਨਾ ਕੱਲ ਉਹ ਕਰ ਲਿਆ, ਠੰਡਾ ਬਨਾਨਾ ਖਾ ਲਿਆ ਫਰਿੱਜ ਚੋਂ ਕੱਢ ਕੇ, ਉਹਦੇ ਕਰਕੇ ਹੁਣ ਉਹ ਹੋਇਆ ਪਿਆ ਨਿਢਾਲ ਜਿਹਾ। ਖਾ ਲਓ ਹਜੇ, ਖਾ ਲੈਂਦੇ ਜੋ ਵੀ, ਉਹਦੇ ਮੂੰਹ 'ਚ ਹੈਗੀ ਆ ਹਜੇ। ਹਾਂਜੀ, ਹੁਣ ਹੋ ਗਿਆ ਸ਼ਾਮ ਦਾ ਟਾਈਮ, ਸ਼ਾਮ ਦੇ ਵੱਜ ਗਏ ਨੇ ਸਵਾ ਪੰਜ ਤੇ ਹੁਣ ਮੈਂ ਲੱਗੀ ਸੀ ਸਬਜ਼ੀ ਦੀ ਤਿਆਰੀ ਕਰਨ। ਸਬਜ਼ੀ ਦੀ ਤਿਆਰੀ ਮੈਂ ਕਰ ਲਈ ਆ। ਮੈਂ ਅੱਜ ਬਣਾਉਂਗੀ ਦਮ ਆਲੂ। ਆਲੂ ਮੈਂ ਉਬਾਲ ਲਿਆ ਚੰਗੀ ਤਰ੍ਹਾਂ ਤੇ ਇਹਨਾਂ ਦਾ ਛਿਲਕਾ ਵੀ ਲਾਹ ਲਿਆ ਤੇ ਹੁਣ ਲੱਗੀ ਸੀ ਤੜਕਾ ਲਾਉਣ, ਕਿਉਂਕਿ ਜੋ ਵੀ ਤਾਂ ਚਲਿਆ ਗਿਆ ਸੀ ਆਪਦੇ ਫਰੈਂਡ ਦੇ ਘਰੇ ਤੇ ਮੈਂ ਚਲੀ ਗਈ ਸੀ ਮੰਮੀ ਹੁਣਾਂ ਦੇ ਘਰੇ। ਸੋਹਮ ਰੋਂਦਾ ਸੀਗਾ ਕੁਛ, ਇਹ ਅੱਜ ਠੀਕ ਨਹੀਂ ਸੀ ਹੈਗਾ, ਇਹਨੂੰ ਕੋਲਡ ਤੇ ਕਫ ਹੋਈ ਪਈ ਸੀ ਕਾਫੀ ਤੇ ਫਿਰ ਮੈਂ ਇਹਨੂੰ ਨਾ ਟਾਲ ਕੇ ਮੰਮੀ ਹੁਣਾਂ ਦੇ ਘਰੇ ਲੈ ਗਈ ਸੀ। ਉਧਰ ਇਹ ਖੇਡੀ ਖੁੱਡੀ ਗਿਆ ਬੱਚਿਆਂ ਨਾਲ ਤੇ ਮੈਂ ਫਿਰ ਮੰਮੀ ਹੁਣਾਂ ਕੋਲ ਬੈਠੀ ਰਹੀ ਕਾਫੀ ਟਾਈਮ, ਆਉਣ ਨਹੀਂ ਦਿੱਤਾ ਮੰਮੀ ਹੁਣਾਂ ਨੇ, ਅਸੀਂ ਗੱਲਾਂ ਬਾਤਾਂ ਮਾਰੀ ਗਏ ਬੈਠ ਕੇ। ਤੇ ਫਿਰ ਹੁਣ ਸ਼ਾਮ ਜਿਹੇ ਨੂੰ ਮੈਂ ਆਈ ਸੀ ਚਾਰ ਕੁ ਵਜੇ ਤੇ ਆ ਕੇ ਹੁਣ ਕੱਪੜੇ ਬਾਹਰੋਂ ਜਿਹੜੇ ਸਵੇਰੇ ਧੋਏ ਸੀ ਉਹ ਤਾਰ ਤੋਂ ਲਾਹ ਕੇ ਅੰਦਰ ਰੱਖਿਆ, ਹਜੇ ਉਹਨਾਂ ਦੇ ਤੈਹਾਂ ਮਾਰਨੀਆਂ ਨੇ, ਇਹਨਾਂ ਦੀ ਵਰਦੀ ਪ੍ਰੈਸ ਕਰਨੀ ਆ। ਮੈਂ ਕਿਹਾ ਚਲੋ ਪਹਿਲਾਂ ਆਪਾਂ ਰੋਟੀ ਸਬਜ਼ੀ ਦਾ ਕਰ ਲਈਏ ਤੇ ਦਮ ਆਲੂ ਨਾਲ ਮੈਂ ਬਣਾਉਂਗੀ ਪੂਰੀਆਂ। ਤੇ ਸਮਾਨ ਮੈਂ ਤਿਆਰ ਕਰ ਲਿਆ ਸਾਰਾ, ਇਹਦੇ ਵਿੱਚ ਪਿਆਜ਼ ਗ੍ਰਾਈਂਡ ਕਰਕੇ ਰੱਖ ਲਿਆ ਤੇ ਟਮਾਟਰ ਗ੍ਰਾਈਂਡ ਕਰ ਲਿਆ ਤੇ ਮੇਰੇ ਕੋਲੇ ਲਸਣ ਦਾ ਪੇਸਟ ਵੀ ਪਿਆ। ਟਮਾਟਰ ਦੇ ਵਿੱਚ ਮੈਂ ਅਦਰਕ ਵੀ ਗ੍ਰਾਈਂਡ ਕਰ ਲਿਆ ਸੀ, ਥੋੜਾ ਜਿਹਾ ਇੰਨਾ ਕੁ ਟੁਕੜਾ ਅਦਰਕ ਦਾ ਤੇ ਉਹ ਟਮਾਟਰ ਦੇ ਵਿੱਚ ਹੀ ਗ੍ਰਾਈਂਡ ਕਰ ਲਿਆ। ਤੇ ਹੁਣ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ ਤੇ ਆਲੂਆਂ ਦੇ ਵਿੱਚ ਪਹਿਲਾਂ ਆਪਾਂ ਥੋੜੇ ਜਿਹੇ ਛੇਦ ਕਰ ਲਾਂਗੇ, ਕਿਉਂਕਿ ਜਿਹੜਾ ਮਸਾਲਾ ਗਾ ਨਾ ਉਹ ਆਲੂਆਂ ਦੇ ਵਿੱਚ ਚੰਗੀ ਤਰ੍ਹਾਂ ਚਲਿਆ ਜਾਊਗਾ। ਤੇ ਆਪਾਂ ਇਹਦੇ ਨਾਲ ਨਾ ਫੋਕ ਨਾਲ ਨਾ ਆਲੂਆਂ ਦੇ ਵਿੱਚ ਛੇਦ ਕਰ ਲਾਂਗੇ ਇਦਾਂ। ਠੀਕ ਹੈ ਜੀ, ਮੈਂ ਕਰਦੀ ਹਾਂ ਤੇ ਤੁਹਾਨੂੰ ਦਿਖਾਉਂਦੀ ਹਾਂ ਫਿਰ।
ਹਾਂਜੀ, ਇੱਦਾਂ ਆਪਾਂ ਆਲੂ ਲੈ ਲਾਂਗੇ ਤੇ ਆਲੂਆਂ ਨੂੰ ਨਾ ਇਹਦੇ ਵਿੱਚ ਆਪਾਂ ਛੇਦ ਕਰ ਲਾਂਗੇ। ਜਿਹੜਾ ਆਪਣਾ ਮਸਾਲਾ ਹੋਊਗਾ ਉਹ ਇਹਦੇ ਵਿੱਚ ਵੀ ਚਲਿਆ ਜਾਊਗਾ ਆਲੂਆਂ ਦੇ। ਤਾਂ ਕਰਕੇ ਮੈਂ ਇਹਦੇ ਵਿੱਚ ਤਿੰਨ ਤਿੰਨ ਚਾਰ ਚਾਰ ਛੇਦ ਕਰ ਲੈਂਦੀ ਹਾਂ ਸਾਰੇ ਆਲੂਆਂ ਦੇ ਵਿੱਚ। ਤੇ ਅੱਜ ਫਿਰ ਮੈਂ ਬਣਾਉਂਗੀ ਪੂਰੀਆਂ। ਮੰਮੀ ਉਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਇੱਧਰ ਹੀ ਆ ਜਿਓ, ਮੈਂ ਕਿਹਾ ਮੈਂ ਪੂਰੀਆਂ ਬਣਾਉਂਗੀ। ਉਹ ਵੀ ਆਲੂ ਪੂਰੀਆਂ ਬਣਾਉਣ ਨੂੰ ਕਹਿੰਦੇ ਸੀ, ਮੈਂ ਕਿਹਾ ਮੈਂ ਬਣਾ ਰਹੀ ਹਾਂ, ਤੁਸੀਂ ਇੱਧਰ ਹੀ ਖਾ ਲਿਓ। ਤਾਂ ਕਰਕੇ ਹੁਣ ਦੇਖੋ, ਮੈਂ ਕਿਹਾ ਤਾਂ ਹੈਗਾ, ਬਾਕੀ ਦੇਖੋ ਜੇ ਆਉਣਗੇ, ਉਹਨਾਂ ਦੇ ਮੂਡ ਤੇ ਡਿਪੈਂਡ ਆ। ਲਓ ਜੀ, ਤੇਲ ਆਪਣਾ ਚੰਗੀ ਤਰ੍ਹਾਂ ਗਰਮ ਹੋ ਗਿਆ। ਇਹਦੇ ਵਿੱਚ ਪਹਿਲਾਂ ਮੈਂ ਪਾਉਂਗੀ ਦਾਲਚੀਨੀ ਦਾ ਟੁਕੜਾ ਤੇ ਅੱਧਾ ਚਮਚਾ ਜੀਰੇ ਦਾ ਤੇ ਇੱਕ ਤੇਜ ਪੱਤਾ। ਤੇ ਉਸ ਤੋਂ ਬਾਅਦ ਇਹਦੇ ਵਿੱਚ ਮੈਂ ਪਾਉਂਗੀ ਪਿਆਜ਼। ਪਿਆਜ਼ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਹੁਣ ਮੈਂ ਇਹਦੇ ਵਿੱਚ ਐਡ ਕਰੂੰਗੀ ਟਮਾਟਰ ਦਾ ਪੇਸਟ। ਤੇ ਹੁਣ ਇਹਨੂੰ ਮਿਕਸ ਕਰ ਦਾਂਗੇ। ਟਮਾਟਰ ਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਟਮਾਟਰ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ ਤੇ ਹੁਣ ਇਹਦੇ ਵਿੱਚ ਮੈਂ ਐਡ ਕਰੂੰਗੀ ਇੱਕ ਚਮਚਾ ਲਸਣ ਦਾ ਪੇਸਟ। ਲਸਣ ਆਪਣਾ ਚੰਗੀ ਤਰ੍ਹਾਂ ਭੁੰਨਿਆ ਗਿਆ। ਹੁਣ ਮੈਂ ਇਹਦੇ ਵਿੱਚ ਸੁੱਕੇ ਮਸਾਲੇ ਐਡ ਕਰੂੰਗੀ। ਇੱਕ ਚਮਚਾ ਲਿਆ ਮੈਂ ਧਨੀਏ ਦਾ ਪਾਊਡਰ, ਅੱਧਾ ਚਮਚਾ ਲਾਲ ਮਿਰਚ ਦਾ, ਇੱਕ ਚਮਚਾ ਨੂਣ ਦਾ ਤੇ ਅੱਧਾ ਚਮਚਾ ਹਲਦੀ ਦਾ। ਮਸਾਲਿਆਂ ਨੂੰ ਮਿਕਸ ਕਰ ਦਾਂਗੇ ਚੰਗੀ ਤਰ੍ਹਾਂ। ਹੁਣ ਮੈਂ ਇਹਦੇ ਵਿੱਚ ਐਡ ਕਰ ਦੂੰਗੀ ਪਾਣੀ। ਸੋਹਮ ਤੂੰ ਪਿੱਛੇ ਹੋ ਜਾ, ਦੇਖ ਲਓ ਕਿੱਥੇ ਖੜਾ ਗਾ, ਮੇਰੇ ਸਰਾਣੇ ਸੈਲਫ ਤੇ ਚੜਿਆ ਖੜਾ ਗਾ। ਪਾਣੀ ਪਾ ਕੇ ਇਹਨੂੰ ਚੰਗੀ ਤਰ੍ਹਾਂ ਰਝਾ ਲਾਂਗੇ। ਜਦੋਂ ਰਿੱਝਣ ਲੱਗ ਗਿਆ ਫਿਰ ਆਪਾਂ ਇਹਦੇ ਵਿੱਚ ਐਡ ਕਰ ਦਾਂਗੇ ਆਲੂ।
ਮੈਂ ਥੋੜੀ ਜਿਹੀ ਤਰੀ ਇਹਦੀ ਪਤਲੀ ਰੱਖੂੰਗੀ ਦਮ ਆਲੂ ਦੀ, ਵੈਸੇ ਤਾਂ ਇਹ ਗਾੜੀ ਹੁੰਦੀ ਹੈਗੀ ਤੇ ਇਹਦੀ ਗ੍ਰੇਵੀ ਜੀ ਥੋੜੀ ਜਿਹੀ ਗਾੜੀ ਹੁੰਦੀ ਆ, ਪਰ ਮੈਂ ਥੋੜੀ ਜਿਹੀ ਪਤਲੀ ਰੱਖੂੰਗੀ ਕਿਉਂਕਿ ਫਿਰ ਉਹ ਖਾਧੀ ਨਹੀਂ ਜਾਂਦੀ, ਸੁੱਕੀ ਜਿਹੀ ਹੋ ਜਾਂਦੀ ਆ। ਬਣਨ ਤੋਂ ਬਾਅਦ ਨਾ ਇਹ ਸੁੱਕ ਜਾਂਦੀ ਆ ਤਰੀ, ਫਿਰ ਜਮੀ ਸੁੱਕੀ ਜਿਹੀ ਹੋ ਜਾਂਦੀ, ਫਿਰ ਵਧੀਆ ਨਹੀਂ ਲੱਗਦੀ। ਥੋੜੀ ਜਿਹੀ ਪਾਣੀ ਜਿਹੀ ਵਾਲੀ ਰੱਖੂੰਗੀ, ਪਾਣੀ ਇਹਦੇ ਵਿੱਚ ਮੈਂ ਹੋਰ ਐਡ ਕਰੂੰਗੀ। ਲਓ ਜੀ, ਮਸਾਲਾ ਮੈਂ ਰਿੱਝਣ ਵਾਸਤੇ ਰੱਖਤਾ, ਵਿੱਚ ਪਾਤਾ ਮੈਂ ਪਾਣੀ, ਠੀਕ ਹੈ। ਜਦੋਂ ਰਿੱਝਣ ਲੱਗ ਗਿਆ ਨਾ ਪਾਣੀ, ਫਿਰ ਆਪਾਂ ਇਹਦੇ ਵਿੱਚ ਐਡ ਕਰਾਂਗੇ ਆ ਆਲੂ। ਤੇ ਹੁਣ ਮੈਂ ਗੁੰਨਣ ਲੱਗੀ ਸੀ ਪੂਰੀਆਂ ਦਾ ਆਟਾ। ਆਟੇ ਦੇ ਵਿੱਚ ਮੈਂ ਪਾਉਂਗੀ ਜਮੈਣ ਥੋੜੀ ਜੀ ਤੇ ਅੱਧਾ ਚਮਚਾ ਪਾਉਂਗੀ ਨੂਣ ਦਾ। ਆ ਇੱਧਰ ਭੁੰਡੀ ਮੇਰੇ ਕੋਲੇ ਬੈਠੀ ਹੈ, ਦੇਖ ਲਓ ਸੈਲਫ ਤੇ ਜਿਹੜਾ ਬੈਠਾ, ਦੇਖ ਲਓ। ਕਹਿੰਦਾ ਮੰਮਾ ਮੈਂ ਤੁਹਾਨੂੰ ਦੇਖੂੰਗਾ ਤੁਸੀਂ ਆਲੂ ਪੂਰੀਆਂ ਕਿਵੇਂ ਬਣਾ ਰਹੇ ਹੋ। ਮੈਂ ਕਿਹਾ ਠੀਕ ਹੈ। ਇਹਨੂੰ ਮੈਂ ਢੱਕ ਕੇ ਰੱਖਤਾ, ਗੈਸ ਕਰਤਾ ਘੱਟ, ਇਹਨੂੰ ਹੌਲੀ ਹੌਲੀ ਰਝਾਵਾਂਗੇ ਤੇ ਬਾਅਦ 'ਚ ਇਹਦੇ ਵਿੱਚ ਆਲੂ ਐਡ ਕਰ ਦਾਂਗੇ। ਤੇ ਹੁਣ ਗੁੰਨ ਲਈ ਆਟਾ, ਟਾਈਮ ਵੱਜ ਗਏ ਨੇ ਪੌਣੇ ਛੇ ਹੋਣ ਵਾਲੇ ਨੇ, ਠੀਕ ਹੈ ਜੀ, ਪੰਜ ਪੈਂਤੀ ਹੋ ਗਏ। ਲੱਡੂ
ਮੰਮਾ ਪਤਾ ਨਹੀਂ ਕਿਆ ਆਇਆ, ਉਹ ਦਵਾਈ ਦੇਤਾ ਮੈਨੂੰ।
ਤੈਨੂੰ ਦਵਾਈ ਦਿੱਤੀ ਸੀ, ਦਵਾਈ ਨਾਲ ਤਾਂ ਤੂੰ ਠੀਕ ਹੋ ਗਿਆ। ਮੈਨੂੰ ਕਹਿੰਦਾ ਪਤਾ ਨਹੀਂ, ਕਹਿੰਦਾ ਕਿਹੋ ਜਿਹੀ ਦਵਾਈ ਦੇਤੀ ਮੈਨੂੰ, ਉਹਦੇ ਨਾਲ ਤਾਂ ਠੀਕ ਹੋ ਗਿਆ ਸੀ, ਮੁੜ ਕੇ ਤਾਂ ਖੰਘ ਹੋਈ ਨਹੀਂ ਦਵਾਈ ਨਾਲ। ਹੁਣ ਸ਼ਾਮ ਨੂੰ ਰੋਟੀ ਖਾ ਕੇ ਫੇਰ ਦਵਾਈ ਲੈ ਲਈ, ਠੀਕ ਆ? ਓਕੇ।
ਹਾਂ, ਮੈਂ ਮੈਂ ਮੰਮਾ ਮੈਂ
ਆਦੇ ਨੋਜੀ ਵੀ ਆਈ ਜਾਂਦੀ ਆ ਹਜੇ ਗੰਦੇ ਬੱਚੇ ਦੀ।
ਮੰਮਾ ਮੰਮਾ ਮੈਂ ਦੇ ਮੈਂ ਮੰਮਾ ਮੈਨੂੰ ਮੰਮਾ ਪੂੜੀਆਂ ਬਣਾ ਰਹੇ ਨੇ, ਪਤਾ ਨਹੀਂ ਤੁਸੀਂ ਇੱਧਰ ਨੂੰ ਕਰ ਦੋ।
ਹਾਂ, ਕੀ ਬੋਲੋਗੇ? ਇੱਧਰ ਨੂੰ ਤਾਂ ਹਜੇ ਬੱਚੇ ਮੈਂ ਆਟਾ ਗੁੰਨੂਗੀ, ਫਿਰ ਤੂੰ ਮੇਰਾ ਬਲੌਗ ਬਣਾਈ। ਕਹਿੰਦਾ ਮੰਮਾ ਮੈਂ ਤੁਹਾਡਾ ਬਲੌਗ ਬਣਾਉਂਗਾ ਵੀ ਤੁਸੀਂ ਜਦੋਂ ਪੂਰੀਆਂ ਬਣਾਓਗੇ, ਕਹਿੰਦਾ ਮੈਂ ਕਹੂੰਗਾ ਮੰਮਾ ਬਣਾ ਰਹੇ ਨੇ ਪੂਰੀਆਂ, ਹਨਾ।
ਏ
ਚਲੋ ਠੀਕ ਆ, ਮੈਂ ਆਟਾ ਗੁੰਨ ਲਾਂ, ਫਿਰ ਪੂਰੀਆਂ ਬਣਾਵਾਂਗੇ, ਠੀਕ ਆ? ਫਿਰ ਫੜ ਲਈ ਤੂੰ ਫੋਨ, ਠੀਕ ਆ?
ਏ ਰੋਡ ਫੋਨ ਹੈ।
ਹੰਡਰਡ ਨਹੀਂ ਕਰਨਾ ਬੱਚੇ, ਚਾਰਜ ਫੋਨ। ਲਓ ਜੀ, ਸਬਜ਼ੀ ਬਣ ਕੇ ਆਪਣੀ ਤਿਆਰ ਆ।
ਮੰਮੀ
ਥੋੜੀ ਜਿਹੀ ਮੈਂ ਤਰੀ ਤੁਹਾਨੂੰ ਦੱਸਿਆ ਸੀ ਵੀ ਮੈਂ ਰੱਖੂੰਗੀ, ਕਿਉਂਕਿ ਹਜੇ ਇਹਨੂੰ ਜਦੋਂ ਆਪਾਂ ਗੈਸ ਬੰਦ ਕਰਤਾ ਫਿਰ ਇਹ ਪਈ ਪਈ ਵੀ ਥੋੜੀ ਜਿਹੀ ਗਾੜੀ ਹੋ ਜੂਗੀ, ਤਾਂ ਕਰਕੇ ਮੈਂ ਪਹਿਲਾਂ ਹੀ ਬੰਦ ਕਰਨ ਲੱਗੀ ਹਾਂ। ਸਬਜ਼ੀ ਰਿੱਝ ਕੇ ਹੋ ਗਈ ਤਿਆਰ ਤੇ ਇਹਦੇ ਵਿੱਚ ਮੈਂ ਪਾਈ ਆ ਉੱਪਰ ਦੀ ਸੁੱਕੀ ਮੇਥੀ ਤੇ ਇੱਧਰ ਆਟਾ ਆਪਣਾ ਗੁੰਨਿਆ ਗਿਆ। ਆਟੇ ਦੇ ਉੱਪਰ ਮੈਂ ਤੇਲ ਲਾਤਾ ਸੀ ਕਿਉਂਕਿ ਮੇਰੇ ਕੋਲ ਕਾੜਿਆ ਹੋਇਆ ਤੇਲ ਪਿਆ ਸੀ। ਤੇ ਹੁਣ ਮੈਂ ਬਣਾਉਂਗੀ ਪੂਰੀਆਂ ਤੇ ਸਬਜ਼ੀ ਆਪਣੀ ਬਣ ਕੇ ਤਿਆਰ ਆ। ਗੈਸ ਕਰਤਾ ਮੈਂ ਬੰਦ ਤੇ ਇਹਨੂੰ ਢੱਕ ਦਿੰਦੇ ਹਾਂ। ਹਾਂਜੀ ਬੱਚੇ, ਹਾਂ ਬੋਲੋ। ਹਾਂ, ਕੀ ਹੋਇਆ?
ਲੋ ਥਰਟੀ ਆਪਣੇ ਮੰਮਾ ਹੰਡਰਡ ਹੋਣਾ ਇਹਨੂੰ।
ਲਓ ਜੀ, ਆ ਗੰਦਾ ਬੱਚਾ ਵੀ ਆ ਗਿਆ, ਆ ਕੇ ਦੇਖ ਲਓ ਥੱਕਿਆ ਪਿਆ, ਦੇਖ ਲਓ ਕਿਵੇਂ ਪੈ ਗਿਆ ਆ ਕੇ।
ਆ ਜਾਓ ਮੰਮਾ, ਆ ਜਾਓ।
ਲਾ ਦੇ ਚਾਰਜ ਤੇ,
ਦੋਨਾਂ ਕੇ ਇੱਥੇ ਬੰਦ ਕਰ ਦੋ।
ਚਾਰਜ ਤੇ ਲਾਈਟ ਤਾਂ ਚਲੀ ਗਈ, ਬੰਦ ਰਹਿਣ ਦੇ ਇਹਨੂੰ, ਲਾਈਟ ਚਲੀ ਗਈ, ਬਾਅਦ ਚ ਕਰਾਂਗੇ ਚਾਰਜ। ਚਲੋ ਭੱਜ ਲਓ ਬਾਹਰ, ਭੱਜ ਲਓ ਭੱਜ ਲਓ, ਲਾਈਟ ਚਲੀ ਗਈ।
ਲਓ ਜੀ, ਹੁਣ ਭੱਜ ਗਈ ਲਾਈਟ, ਬਾਹਰੇ ਹਨੇਰੀ ਵਾਲਾ ਮੌਸਮ ਹੋ ਗਿਆ। ਵੈਸੇ ਤਾਂ ਹਵਾ ਚੱਲ ਰਹੀ ਹੈ, ਪਰ ਹਵਾ ਤੇਜ਼ ਆ, ਲਾਈਟ ਮਿੰਟ ਲਾਉਂਦੇ ਨੇ ਭਜਾਉਣ ਨੂੰ। ਹੁਣ ਮੈਂ ਲੱਗ ਗਈ ਪੂਰੀਆਂ ਬਣਾਉਣ, ਕਿਉਂਕਿ ਐਡਜਸਟ ਫੈਨ ਵੀ ਨਹੀਂ ਚੱਲਣਾ, ਸਾਰਾ ਧੂੰਆਂ ਅੰਦਰ ਹੀ ਅੰਦਰ ਧੂੰਆਂ ਹੋ ਜਾਣਾ। ਦੇਖੀ ਜਾਊਗਾ ਹੁਣ ਬਣਦਾ ਕੀ ਹੈ।
ਇਹ ਪੂਰੀਆਂ ਕਿਉਂ ਨਹੀਂ ਫੁੱਲਦੀਆਂ ਹੈਗੀਆਂ?
ਤੇਲ ਜੋ ਹੁਣ ਕਾਲਾ ਕਾਲਾ, ਮੈਂ ਤਾਂ ਅੱਗੇ ਤੋਂ ਇਹਨਾਂ ਦਾ ਤੇਲ ਲਿਆਉਂਦੀ। ਮੈਂ ਐਤਕੀ ਤੇਲ ਨਾ ਉੱਧਰ ਗਈ ਸੀ ਗੁਰਦੁਆਰਾ ਸਾਹਿਬ ਮੱਥਾ ਟੇਕਣ, ਉਹ ਨਾ ਚੱਕੀ ਤੇ ਤੇਲ ਆਪਦਾ ਕੱਢਦੇ ਨੇ, ਤੇ ਉਹਨਾਂ ਦਾ ਮੈਂ ਤੇਲ ਲਿਆਈ। ਵੈਸੇ ਤਾਂ ਕਹਿੰਦੇ ਉਹ ਤੇਲ ਵਧੀਆ ਹੁੰਦਾ ਘਰ ਦਾ, ਵੀ ਓਰੀਜਨਲ ਹੁੰਦਾ ਉਹ, ਵੀ ਆਪਦੀ ਸਰੋਂ ਦਾ ਉਹ ਕੱਢਦੇ ਨੇ ਤੇਲ।
ਦਿਖਾਇਆ।
ਜਿਹੜਾ ਦੁਕਾਨਾਂ ਤੋਂ ਮਿਲਦਾ ਕਹਿੰਦੇ ਉਹ ਫਿਲਟਰ ਕਰਿਆ ਹੁੰਦਾ, ਪਰ ਮੈਨੂੰ ਹੁਣ ਇਹ ਪਸੰਦ ਨਹੀਂ ਆ ਰਿਹਾ, ਕਾਲਾ ਕਾਲਾ ਤੇਲ ਆ।
ਮੰਮਾ, ਦਿਖਾਇਆ ਪੂਰੀਆਂ। ਮੰਮਾ, ਮੰਮੀ ਹੋਰ।
ਹਾਂਜੀ ਬੱਚੇ, ਹਾਰੇ ਬਣਦੀਆਂ ਨੇ ਹਨਾ, ਸੋਹਮ ਦੇ ਫੇਵਰੇਟ ਨੇ ਹਨਾ। ਇਹ ਹੈਗਾ ਕਾਲਾ ਕਾਲਾ ਤੇਲ, ਤੇ ਮੈਨੂੰ ਦੂਜਾ ਤੇਲ ਹੀ ਵਧੀਆ ਲੱਗਦਾ ਜਿਹੜਾ ਦੁਕਾਨ ਤੋਂ ਮਿਲਦਾ ਹੈ।
ਉਹ ਕੀ ਪਤਾ ਉਹ ਜਿਵੇਂ ਅਸ਼ੋਕਾ ਸਾਡੀ ਸਵੀਟਸ, ਉਹਨਾਂ ਤੋਂ ਤੇਲ ਲੈਂਦੇ ਹੋਣ ਕਾਲਾ।
ਨਹੀਂ ਬੱਚੇ, ਉਹ ਆਪਦੀ ਚੱਕੀ ਆ ਉਹਨਾਂ ਦੀ, ਉਹ ਸਾਰਾ ਕੁਝ ਚੱਕੀ ਤੇ ਤਿਆਰ ਕਰਦੇ ਨੇ, ਤੇਲ ਵੀ ਬਣਾਉਂਦੇ ਨੇ ਉਹ, ਤੇ ਤਾਂ ਕਰਕੇ ਉਹਨਾਂ ਤੋਂ ਨਾਨੀ ਹੁਣੀ ਤਾਂ ਉਹਨਾਂ ਤੋਂ ਹੀ ਲਿਆਉਂਦੇ ਨੇ ਤੇਲ।
ਮੰਮਾ,
ਪਰ ਮੈਂ ਹੁਣ ਲਿਆਈ ਆ, ਪਹਿਲਾਂ ਇੱਕ ਅੱਧੀ ਵਾਰ ਮੈਂ ਲਿਆਈ ਆ, ਤੇ ਹੁਣ ਮੈਨੂੰ ਕਾਲਾ ਕਾਲਾ ਜਿਹਾ ਲੱਗ ਰਿਹਾ। ਪਈ ਆ ਬੋਤਲ ਉਹਦੇ ਪਈ, ਕਿੰਨਾ ਕਾਲਾ ਕਾਲਾ ਤੇਲ ਆ ਹਨਾ ਸਰੋਂ ਦਾ। ਤੇ ਹੁਣ ਮੈਂ ਹੁਣ ਨਹੀਂ ਲਿਆਉਂਦੀ ਹੈਗੀ ਮੁੜ ਕੇ। ਹੁਣ ਤਾਂ ਸੌਦਾ ਜਿਹੜਾ ਦਵਾਇਆ ਦਾਦੇ ਹੁਣੀਆਂ ਨੇ, ਹੁਣ ਤਾਂ ਉਹ ਤੇਲ ਦੁਕਾਨ ਵਾਲਾ ਵਧੀਆ।
ਮੰਮਾ, ਫੜਾ ਦੋ।
ਆਪਣੀ ਇੱਧਰ ਸਬਜ਼ੀ ਬਣ ਕੇ ਤਿਆਰ ਆ ਜੋ ਦਮ ਆਲੂ ਬਣਾਏ ਨੇ, ਮੇਥੀ ਪਾਤੀ ਵਿੱਚ ਮੈਂ ਸੁੱਕੀ।
ਮੰਮਾ, ਮੰਮੀ,
ਸੋਹਮ ਕੀ ਕਰਨਾ?
ਮੰਮਾ, ਤੁਸੀਂ ਸੋਹਣੇ ਹੋ।
ਸੋਹਮ ਕਹਿੰਦਾ ਮੈਂ ਪੂਰੀ ਪਾਉਣੀ ਆ ਉਹਦੇ ਵਿੱਚ ਤੇਲ 'ਚ, ਦੇਖੋ ਨਾਲੇ ਮੈਨੂੰ ਮਚਾਊ ਨਾਲੇ ਆਪ ਮੱਚੂਗਾ। ਗੰਦੇ ਹੈਂਡ ਨੂੰ ਨਹੀਂ ਲਾਉਣੇ ਹੱਥ, ਤੇਰੇ ਧੋਤੇ ਨਹੀਂ ਹੋਏ। ਚਲੋ ਇੱਥੋਂ ਜੋ ਬਾਹਰੇ ਬਹਿ ਜਾਓ ਹਵਾ 'ਚ। ਮੈਂ ਤਾਂ ਲਾਈਟ ਤੇ ਪੱਖਾ ਬੰਦ ਕਰਤਾ, ਕਿਉਂਕਿ ਮੌਸਮ ਦਾ ਨਹੀਂ ਕੋਈ ਭਰੋਸਾ, ਆਈ ਨਹੀਂ ਪਤਾ ਲਾਈਟ ਕਦੋਂ ਆਵੇ। ਲਾਈਟ ਆਪਣੀ ਚਲੀ ਗਈ ਆ। ਬੱਚਿਆਂ ਨੂੰ ਕਿਹਾ, ਮੈਂ ਕਿਹਾ ਬਾਹਰ ਕੁਰਸੀਆਂ ਲੈ ਕੇ ਬਹਿ ਜਾਓ ਇੰਨੇ, ਮੈਂ ਤਾਂ ਹੁਣ ਰਸੋਈ 'ਚ ਕੰਮ ਕਰਨਾ ਹੀ ਕਰਨਾ।
ਆਪਾਂ ਬਾਹਰ ਹੀ ਨਾ ਪਈਏ ਅੱਜ, ਪਰ ਮੱਛਰ ਨੇ।
ਮੈਂ ਕਿਹਾ ਫਿਰ ਇਨਵਰਟਰ ਨੇ ਨਾ ਸਾਰੀ ਰਾਤ ਚੱਲਣਾ ਨਹੀਂ ਹੈਗਾ ਪੱਖੇ ਨੇ, ਕਿਉਂਕਿ ਹਜੇ ਆਪਣਾ ਇਨਵਰਟਰ ਲਿਆਂਦਾ ਨਹੀਂ, ਦੁਕਾਨ ਤੇ ਪਿਆ। ਅੱਜ ਸੰਡੇ ਸੀਗਾ, ਹੁਣ ਕੱਲ ਨੂੰ ਲੈ ਕੇ ਆਉਣਗੇ ਨਾਨੀ। ਦੇਖੋ ਹੁਣ ਜਾ ਬੱਚੇ, ਵੀਰੇ ਨੂੰ ਲੈ ਜਾ ਬਾਹਰ ਸੋਹਮ ਨੂੰ, ਇਹ ਸਾਈਕਲ ਹੀ ਚਲਾ ਲੂਗਾ ਵਿਹੜੇ 'ਚ, ਪਰ ਟਾਈਲਾਂ ਤੋਂ ਪਰੇ ਰੱਖੀ, ਠੀਕ ਆ?
ਠੀਕ ਹੈ,
ਤੂੰ ਕੁਰਸੀ ਲੈ ਕੇ ਬਹਿ ਜਾ, ਤੂੰ ਵੀ ਪਰਾਂ ਬੈਠੀ ਜਾਂ ਇੱਥੇ ਬਹਿ ਜੀ ਅੰਦਰਲੇ ਪਾਸੇ। ਜੇ ਰੋਟੀ ਖਾਣੀ ਆ ਤਾਂ ਖਾ ਲਓ, ਜੇ ਭੁੱਖ ਲੱਗੀ ਆ ਬਾਹਰ ਬਹਿ ਕੇ, ਠੰਡੀ ਠੰਡੀ ਹਵਾ ਚੱਲਦੀ ਆ ਬਾਹਰ।
ਅੰਦਰ ਹੀ ਬੈਠ।
ਮੈਨੂੰ ਲੱਗ ਰਹੀ ਆ ਭੁੱਖ।
ਭੁੱਖ ਲੱਗੀ ਆ? ਲੈ ਖਵਾ ਦੇ ਵੀਰੇ ਨੂੰ ਤੂੰ ਤਾਂ। ਜੋਬਨ ਜੋਬਨ ਨੂੰ ਦਿੱਤੀ ਹੈ ਗੋਲੀ, ਕਿਉਂਕਿ ਜੋਬਨ ਆਇਆ ਥੱਕ ਕੇ। ਜੋਬਨ ਨੂੰ ਦਿੱਤੀ ਹੈ ਗੋਲੀ, ਜੋਬਨ ਆਉਣ ਸਾਰ ਪੈ ਗਿਆ ਮੰਜੇ ਤੇ, ਹੁਣ ਠਾਲਿਆ ਮੈਂ ਤੇ ਮੈਂ ਕਿਹਾ ਪੱਖਾ ਬੰਦ ਕਰੋ, ਬਾਹਰ ਬੈਠੋ ਜਾ ਕੇ।
ਮੰਮਾ, ਮੈਂ ਪਾਉਂਗਾ। ਮੰਮਾ, ਮੰਮਾ, ਮੈਂ ਪਾਉਂਗਾ।
ਹੁਣ ਇਹਨੂੰ ਗੋਲੀ ਦਿੱਤੀ ਹੈ, ਕਹਿੰਦਾ ਮੇਰਾ ਸਿਰ ਦੁਖਦਾ ਨਾਲੇ ਸਾਰਾ ਸਰੀਰ ਦਰਦ ਕਰਦਾ। ਸਵੇਰ ਦੇ ਲੱਗੇ ਹੋਣਗੇ ਕੰਪਿਊਟਰ ਤੇ ਗੇਮਾਂ ਖੇਡਣ ਹਨਾ।
ਨਾ, ਅਸੀਂ ਤਾਂ ਊਂ ਦੂਜੀਆਂ ਗੇਮਾਂ ਵੀ ਖੇਡੀਆਂ ਨੇ, Cricket, basketball.
ਕਿਹੜੀਆਂ?
ਮੰਮਾ, ਜੀ ਟੀ ਫਾਈਵ।
ਜੀ ਟੀ ਏ ਫਾਈਵ ਵੀ ਖੇਡੀ ਹੈ ਵੀਰੇ ਨੇ। ਤੂੰ ਨਾ ਹੱਥ ਨਾ ਲਾਈ ਚੱਲ ਸੋਹਣ, ਮੈਨੂੰ ਤੇਰੇ ਹੱਥਾਂ ਦੀ ਭਰੋਸਾ ਨਹੀਂ ਹੈਗਾ ਬੱਚੇ।
ਮੰਮਾ, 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 ਮੈਂ ਡਾਲੂੰਗਾ।
ਧੋਤੇ ਨਹੀਂ ਹੋਏ ਤੇਰੇ ਹੱਥ।
ਸ਼ੰਮੂ, ਹੈਂਡੂ ਦਿਖਾਈ, ਹੈਂਡੂ ਦਿਖਾਈ, ਹੈਂਡੂ ਦਿਖਾ।
ਹੈਂਡ ਤੇ ਚੈੱਕ ਕਰੀਏ ਨਾ, ਕਾਲੇ ਹੋਣਗੇ ਜੰਮੀ ਕਾਲੇ। ਆਹ ਦੇਖ ਲੈ, ਆਏ ਹਾਏ ਕਿੰਨੇ ਗੰਦੇ।
ਮੈਲ।
ਜਾਂ ਹੈਂਡੂ ਧਵਾ ਲਾ ਪਹਿਲਾਂ ਵੀਰੇ ਤੋਂ, ਜਾਂ ਜੋਨ ਧੋ ਦੇ ਤੇ ਹੈਂਡੂ ਧੋ ਦੇ।
ਓਕੇ।
ਲਓ ਜੀ, ਮੈਂ ਵੀ ਰੋਟੀ ਲੈ ਕੇ ਆ ਗਈ, ਬੱਚਿਆਂ ਵਾਲੀ ਪਲੇਟ, ਬੱਚਿਆਂ ਵਾਲੀ ਸਬਜ਼ੀ, ਪਿਆਜ਼, ਹਰੀ ਮਿਰਚ ਤੇ ਆਹ ਅਚਾਰ ਆ ਖੱਟਾ ਤੇ ਆ ਸਬਜ਼ੀ ਆ। ਤੇ ਆ ਬੈਠੇ ਨੇ ਬੱਚੇ, ਇਹਨਾਂ ਨੇ ਖਾ ਲਈ ਦੋਨਾਂ ਨੇ, ਬਾਹਰ ਮੰਜੇ ਤੇ ਬੈਠੇ ਨੇ ਕਿਉਂਕਿ ਬਾਹਰ ਚੱਲਦੀ ਆ ਠੰਡੀ ਠੰਡੀ ਹਵਾ, ਮੌਸਮ ਬਹੁਤ ਵਧੀਆ ਹੋਇਆ ਹੋਇਆ।
ਹਵਾ ਹੀ ਨਹੀਂ ਆ ਰਹੀ ਹੁਣ।
ਹੁਣ ਹਵਾ ਨਹੀਂ ਆ ਰਹੀ। ਉੱਥੇ ਕੱਢ ਲਓ ਮੰਜਾ ਬਾਹਰ ਵਿਹੜੇ 'ਚ, ਮਿੱਟੀ ਪਊਗੀ ਹਨਾ। ਉਹ ਦੇ ਕਿੰਨੀ ਤੇਜ਼ ਹਵਾ ਚੱਲਦੀ ਹੈ ਦੇਖੋ। ਮੈਂ ਲੱਗੀ ਸੀ ਹੁਣ ਰੋਟੀ ਖਾਣ। ਖਾ ਲਾ ਬੱਚੇ। ਨਾਨੀ ਦੇ ਘਰੋਂ ਆਏ ਨੇ ਆਲੂ, ਨਾਨੀ ਕਹਿੰਦੀ ਆਲੂ ਦੇ। ਉਹ ਮੈਂ ਲਿਫਾਫਾ ਬਚਾਉਂਦੀ ਸੀ, ਲਿਫਾਫਾ ਫਟ ਗਿਆ।
ਇੰਨੇ ਭਾਰ ਹੁਣ ਚੱਲ ਜੂਗਾ ਲਫਾਫਾ?
ਮੈਂ ਲਿਫਾਫਾ ਖੋਲਿਆ ਸੀਗਾ।
ਇਹ ਆਲੂ ਖਾਣਾ ਹੈ, ਖਾਣ ਜੋਗੇ ਹੋਣਗੇ? ਨਿੱਕੇ ਨਿੱਕੇ ਤਾਂ ਹੈਗੇ ਨੇ।
ਫਿਰ ਆਪਾਂ ਆਲੂ ਵਾਲੇ ਪਰੌਂਠੇ ਬਣਾਇਆ ਕਰਾਂਗੇ, ਦਮ ਆਲੂ ਬਣਾ ਲਿਆ ਕਰਾਂਗੇ। ਆਲੂ ਉਬਾਲ ਕੇ ਬਣਾ, ਵਿੱਚ ਵੱਡੇ ਵੀ ਨੇ, ਵਿੱਚ ਛੋਟੇ ਵੀ ਨੇ, ਘਰ ਦੇ ਆਲੂ ਨੇ। ਠੀਕ ਆ, ਸੋਹਣੇ ਲੱਗਦੇ ਨੇ। ਹਜੇ ਇੱਥੇ ਰੱਖ ਦਿੰਦੇ ਬਾਹਰ ਹਵਾ 'ਚ, ਕਿਉਂਕਿ ਬਾਹਰ ਠੰਡੀ ਠੰਡੀ ਹਵਾ ਚੱਲਦੀ ਹੈ। ਫਿਰ ਚੱਕ ਕੇ ਸਵੇਰੇ ਅੰਦਰ ਕਰ ਲਾਂਗੇ ਹਨਾ। ਮੈਂ ਸਕੂਟਰੀ ਅੰਦਰ ਕਰਤੀ, ਤੇਰਾ ਸਾਈਕਲ ਵੀ ਅੰਦਰ ਕਰਤਾ।
ਹਾਂ।
ਬਾਹਰ ਚੱਲਦੀ ਹਵਾ ਠੰਡੀ ਠੰਡੀ। ਤੇ ਕੰਮ ਕਰੋ ਸਕੂਲ ਦਾ ਜਲਦੀ ਜਲਦੀ।
ਹੋ ਗਿਆ ਮੇਰਾ।
ਸਾਰਾ ਤੇ ਸਾਰਾ ਕੰਮ ਤਾਂ ਮੈਂ ਹੀ ਕਰਾਇਆ, ਬਸ ਦੋ ਵੀਡੀਓ ਰਹਿ ਗਈਆਂ।
ਆ ਤੇਰੀ ਅੱਖ ਤੇ ਕੀ ਹੋ ਗਿਆ ਹੁਣ?
ਸੁੱਜ ਗਈ, ਮੈਂ ਕੀ ਕਰਾਂ ਹੁਣ ਪਏ ਪਏ ਨੂੰ।
ਕਾਹੇ ਨਾ ਸੁੱਜ ਗਈ, ਨੇਪਾਲੀ ਜਿਹਾ ਲੱਗਦਾ।
ਰਿਵਰਸ ਕਿਵੇਂ ਹੋ? ਮੇਰੀ ਅੱਖ ਸੁੱਜ ਗਈ।
ਦੂਰ ਕਰਕੇ ਦਿਸੂਗੀ, ਕੈਮਰਾ ਦੂਰ ਕਰੀਦਾ ਹੁੰਦਾ।
ਮੇਰੀ ਅੱਖ ਸੁੱਜ ਗਈ, ਅੱਖਾਂ ਚੋਂ ਪਾਣੀ ਨਿਕਲਦਾ।
ਦਵਾਈ ਪਾ ਲਾ ਕੇ ਤੂੰ ਫੋਨ ਮਾਰ ਦੇਖਦੇ ਪਈ। ਹਾਂਜੀ, ਮੰਮੀ ਹੁਣੀ ਆ ਗਏ ਸੀ, ਮੰਮੀ ਤੇ ਡੈਡੀ ਆਏ ਨੇ, ਛੋਟੀ ਨਹੀਂ ਆਈ। ਉਹ ਕਹਿੰਦੀ ਮੈਨੂੰ ਇੱਧਰ ਹੀ ਲਿਆ ਦਿਓ ਰੋਟੀ। ਤੇ ਮੈਂ ਪੂਰੀਆਂ ਬਣਾ ਰਹੀ ਸੀ, ਫਿਰ ਮੈਂ ਆਟਾ ਚੱਕਤਾ ਸੀ ਨਾ, ਮੈਂ ਕਿਹਾ ਚਲੋ ਜਿੰਨੀ ਕੁ ਲੋੜ ਹੋਊ ਨਾ ਉਨੀਆਂ ਕੁ ਬਣਾ ਲਾਂਗੇ। ਤੇ ਮੰਮੀ ਹੁਣੀ ਹੁਣ ਖਾ ਰਹੀ ਸੀ ਗਰਮ ਗਰਮ ਪੂਰੀਆਂ ਤੇ ਮੈਂ ਬਣਾ ਰਹੀ ਸੀ ਹਨਾ। ਜੋ ਵੀ ਨਾਲ ਮੰਮੀ ਹੁਣੀ ਫਿਲਮ ਦੇਖਦੇ ਨੇ ਹਨਾ ਪੰਜਾਬੀ।
ਹਾਂ।
ਕਿਹਦੀ ਦੇਖਦੇ ਨੇ? ਬਿੰਨੂ ਢਿੱਲੋਂ ਦੀ।
ਬਿੰਨੂ ਢਿੱਲੋਂ ਤੇ ਜੱਸੀ ਗਿੱਲ ਦੀ ਦਿਲਦਾਰੀਆਂ।
ਹੁਣ ਫੁੱਲ ਰਹੀਆਂ ਨੇ, ਹੁਣ ਖਾ ਲਾ ਜੋ।
ਹੁਣ ਫੁੱਲੀ ਜਾਂਦੀਆਂ ਨੇ।
ਹੁਣ ਤਾਂ ਸਾਰੀਆਂ ਫੁੱਲੀਆਂ ਨੇ।
ਜੋ ਖਾਣੀਆਂ
ਪਤਾ ਕੀ ਆ, ਮੈਂ ਨਾ ਪਹਿਲਾਂ ਵੇਲ ਕੇ ਰੱਖ ਲਈਆਂ, ਆਟਾ ਪਤਲਾ ਹੋ ਗਿਆ ਸੀਗਾ, ਉਹਦੇ ਕਰਕੇ ਉਹ ਹੋ ਰਹੀਆਂ ਸੀ ਫੁੱਲ।
ਓਏ ਇਹ ਤਾਂ ਫਿਰ ਭਟੂਰਾ ਵੀ ਬਣ ਜੂ।
ਹਾਂ,
ਭਟੂਰਾ ਬਣਾ ਕੇ ਦਿਖਾਓ, ਫਿਰ ਖਾਊ ਮੈਂ।
ਇਹਦਾ ਭਟੂਰਾ ਨਹੀਂ ਬਣਨਾ, ਉਹ ਆਟਾ ਨਾ ਦਹੀਂ ਨਾਲ ਗੁੰਨਣਾ ਪੈਂਦਾ ਹੁੰਦਾ, ਦਹੀਂ ਪਾ ਕੇ ਵਿੱਚ ਆਟਾ ਗੁੰਨਿਆ ਜਾਂਦਾ ਹੁੰਦਾ, ਜਿਹਦਾ ਭਟੂਰਾ ਬਣਦਾ ਹੁੰਦਾ।
ਇੰਨਾ ਕੁ ਬਣਾ ਕੇ ਦੇਖ ਲਓ ਇੱਕ ਵਾਰ ਇਹਦੇ ਨਾਲ ਹੀ।
ਹੂੰ ਉਹ ਆਟਾ ਉਹ ਮੈਦਾ ਹੁੰਦਾ, ਇਹ ਆਟਾ ਗਾ ਆ ਕੱਢਦਾ ਬਾਹਰ।
ਪਲੀਜ਼, ਇੱਕ ਵਾਰੀ। ਮੈਨੂੰ ਕੌਲੀ ਚ ਪਾ ਕੇ ਦੇ ਦਿਓ, ਮੈਂ ਪਾਇਆ ਹੁੰਦਾ। ਮੇਰੀ ਤਾਂ ਅੱਖ ਸੁੱਜ ਗਈ ਆ, ਦੀਂਦਾ ਵੀ ਨਹੀਂ।
ਕੱਲਾ ਪਾਣੀ ਲੈਣਾ।
ਹਾਂ।
ਲਓ ਨਾਨੀ ਜੀ।
ਲਓ ਜੀ, ਰਾਤ ਦੇ ਵੱਜ ਗਏ ਨੇ ਨੌ ਤੇ ਮੰਮੀ ਹੁਣੀ ਚਲੇ ਗਏ ਸੀਗੇ ਰੋਟੀ ਖਾ ਕੇ। ਹੁਣ ਆਪਣੇ ਪੈ ਰਿਹਾ ਮੀਂਹ, ਦੇਖੋ ਤੁਸੀਂ ਮੌਸਮ ਇੰਜੋਏ ਕਰੋ, ਕਿੰਨਾ ਸੋਹਣਾ ਲੱਗ ਰਿਹਾ।
ਕੀ ਹੋ ਗਿਆ?
ਤੇ ਮੀਂਹ ਪੈ ਰਿਹਾ, ਮੇਰੀ ਨਾ ਕੁਰਸੀ ਬਾਹਰ ਰਹਿ ਗਈ, ਮੈਂ ਚੱਕ ਕੇ ਲਿਆਉਣੀ ਸੀ ਜਦ ਨੂੰ ਮੀਂਹ ਪੈਣ ਲੱਗ ਗਿਆ ਤੇ ਹੁਣ ਮੀਂਹ ਪਈ ਜਾਂਦਾ ਬਾਹਰ। ਇੱਧਰ ਦੇਖੋ, ਇੱਧਰ ਵਧੀਆ ਲੱਗਦਾ ਵਾ ਇੱਧਰ, ਕਿਉਂਕਿ ਪੇੜ ਲੱਗੇ ਹੋਏ ਆ, ਗ੍ਰੀਨ ਗ੍ਰੀਨ ਲੱਗ ਰਹੇ ਨੇ, ਕਿੰਨੇ ਸੋਹਣੇ ਚਮਕਦੇ ਨੇ ਕਿ ਲਾਈਟ 'ਚ। ਦੇਖੋ, ਇਹ ਹੈ ਜੀ ਰਾਤ ਦਾ ਵਿਊ ਆਪਣੇ। ਵੈਸੇ ਹਵਾ ਤਾਂ ਬੰਦ ਆ, ਕੱਲਾ ਮੀਂਹ ਪੈ ਰਿਹਾ ਬਸ। ਓਏ, ਬਿਜਲੀ ਲਸ਼ਕਦੀ ਸੀ ਹਨਾ ਸ਼ੋਮੀ?
ਬਿਜਲੀ। ਹਾਂ,
ਉਹ ਦੇਖੋ ਬਿਜਲੀ ਲਸ਼ਕਦੀ ਆ, ਬੱਦਲ ਵੀ ਬੋਲਦਾ ਦੇਖੋ ਆਵਾਜ਼ ਸੁਣ ਕੇ।
ਲੱਭ ਗਈ।
ਠੀਕ ਹੈ ਜੀ, ਹੁਣ ਲੱਗਿਆ ਸੌਣ। ਕੰਬਲ ਮੈਂ ਚੱਕ ਲਏ ਬੈੱਡਾਂ ਤੇ। ਏਸੀ ਉਸੀ ਹਜੇ ਅਸੀਂ ਲਾਇਆ ਨਹੀਂ ਕਿਉਂਕਿ ਮੌਸਮ ਠੰਡਾ, ਪੱਖਿਆਂ ਦੀ ਹਵਾ ਵੀ ਠੰਡੀ ਹੋਣੀ ਆ। ਬੱਚੇ ਦੇਖਦੇ ਨੇ ਟੀਵੀ ਹਜੇ, ਇਹਨਾਂ ਦਾ ਟੀਵੀ ਚੱਲ ਰਿਹਾ ਪਿਆ ਜੋ ਵੀ ਆ। ਨਿੱਕਾ ਜਾ ਬੈਠਾ ਮੰਜੇ ਤੇ। ਤੇ ਮੈਂ ਰਸੋਈ ਦਾ ਕੰਮ ਕਰਕੇ ਹੋ ਗਈ ਫ੍ਰੀ, ਭਾਂਡੇ ਭੁੰਡੇ ਸਾਰੇ ਮਾਂਜਦੇ ਤੇ ਬਾਹਰ ਤੁਹਾਨੂੰ ਮੌਸਮ ਵੀ ਦਿਖਾਤਾ, ਬਹੁਤ ਸੋਹਣਾ ਹੋਇਆ ਪਿਆ, ਮੀਂਹ ਪੈ ਰਿਹਾ। ਕਰਦੇ ਅੱਜ ਦਾ ਬਲੌਗ ਇੱਥੇ ਐਂਡ, ਮਿਲਦੇ ਆ ਅਗਲੇ ਬਲੌਗ 'ਚ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।